ਪੰਜਾਬ 'ਚ ਰੋਜ਼ ਕੋਈ ਨਾ ਕੋਈ ਮੁੱਦਾ ਬਣਿਆ ਹੀ ਰਹਿੰਦਾ ਨਵਾਂ। ਇਹ ਨਵਾਂ ਮੁੱਦਾ ਸਾਹਮਣੇ ਆਇਆ ਹੈ ਜਿਹੜਾ ਕਿ ਪਾਸਟਰ ਬਲਜਿੰਦਰ ਸਿੰਘ, ਜਿਹੜਾ ਕਿ ਤੁਹਾਨੂੰ ਪਤਾ ਹੀ ਆ, ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ ਬੋਲਣੇ ਲੱਗੀ ਵਾਲੀ। ਤੋ ਇਹਨੇ ਕੀ ਕੀਤਾ ਕਿ ਜਿਹੜੇ ਇਹਦੇ ਸਕਿੱਟ ਵਾਲੇ ਬੰਦੇ ਹੁੰਦੇ ਨੇ, ਜਿਹੜੇ ਜਿਨ੍ਹਾਂ 'ਚੋਂ ਇਹ ਭੂਤ ਕੱਢਦਾ ਏ, ਉਹ ਸਾਰੇ ਪੇਡ ਹੁੰਦੇ ਨੇ। ਤੋ ਇਹ ਵੀਡੀਓ ਸਾਹਮਣੇ ਆਈ ਹੈ ਕਿ ਇਹ ਇੱਕ ਤੀਵੀਂ ਦੇ ਇੱਕ ਔਰਤ ਦੇ ਥੱਪੜ ਮਾਰ ਰਿਹਾ ਹੈ, ਕਿਉਂਕਿ ਉਹਨੂੰ ਕਹਿ ਰਿਹਾ ਹੈ ਕਿ ਤੂੰ ਐਕਟਿੰਗ ਬਹੁਤ ਵਧੀਆ ਨਹੀਂ ਕੀਤੀ ਹੈਗੀ। ਤੇ ਸਾਰੀ ਗੱਲ ਐਵੇਂ ਹੋਈ ਕਿ ਉਹ ਪਾਸਟਰ ਬਲਜਿੰਦਰ ਨੇ ਕੁੜੀ ਨੂੰ ਕਿਹਾ ਸੀਗਾ ਵੀ ਤੂੰ ਭੂਤ ਦਾ ਰੋਲ ਕਰਨਾ ਹੈ, ਤੇਰੇ 'ਚ ਭੂਤ ਆਊਗਾ ਤਾਂ ਤੂੰ ਬੰਦੇ ਦੀ ਆਵਾਜ਼ ਦੇ ਵਿੱਚ ਬੋਲਣਾ ਹੈ। ਤਾਂ ਪਰ ਲੜਕੀ ਆ ਜਿਹੜੀ, ਉਹ ਬੰਦੇ ਦੀ ਆਵਾਜ਼ 'ਚ ਸਹੀ ਤਰੀਕੇ ਨਾਲ ਨਹੀਂ ਕੱਢ ਸਕੀ ਤੇ ਬੰਦੇ ਦੀ ਆਵਾਜ਼ 'ਚ ਨਹੀਂ ਬੋਲ ਸਕੀ ਚੰਗੀ ਤਰ੍ਹਾਂ। ਤੇ ਫਿਰ ਪਾਸਟਰ ਬਲਜਿੰਦਰ ਕਹਿੰਦਾ ਵੀ ਤੂੰ ਆਵਾਜ਼ ਵਧੀਆ ਨਹੀਂ ਕੱਢੀ ਹੈਗੀ ਬੰਦੇ ਦੀ, ਤਾਂ ਲੋਕਾਂ 'ਤੇ ਪ੍ਰਭਾਵ ਨਹੀਂ ਪੈਣਾ ਹੈਗਾ, ਆਪਣਾ ਇੰਪ੍ਰੈਸ਼ਨ ਨਹੀਂ ਜਾਣਾ ਹੈਗਾ, ਲੋਕਾਂ ਨੇ ਕਹਿਣਾ ਵੀ ਇਹ ਫੇਕ ਆ, ਵੀ ਪੂਰਾ ਰੀਅਲ ਨਹੀਂ ਲੱਗਣਾ ਹੈਗਾ, ਤੂੰ ਬੰਦੇ ਦੀ ਆਵਾਜ਼ ਕੱਢ ਦਿੰਦੀ ਤਾਂ ਤੇਰਾ ਕੀ ਕਹਾ ਜਾਣਾ ਸੀਗਾ। ਤਾਂ ਕਰਕੇ ਫਿਰ ਉਹਨੇ ਉਹਦੇ ਚਪੇੜਾਂ ਮਾਰੀਆਂ। ਉਸ ਤੋਂ ਬਾਅਦ ਲੇਡੀ ਨੇ ਜਿਹੜਾ ਇਹ ਪੁਲਿਸ 'ਚ ਰਿਪੋਰਟ ਕਰਤੀ ਵੀ ਮੇਰੇ 'ਤੇ ਇਹਨੇ ਹਮਲਾ ਕੀਤਾ, ਮੇਰੇ ਥੱਪੜ ਮਾਰਿਆ, ਮੇਰੇ ਇਹਨੇ ਲੋਕਾਂ ਦੇ ਸਾਹਮਣੇ ਹੱਥ ਚੁੱਕਿਆ, ਤੇ ਸਾਰੀ ਗੱਲ ਦੱਸਤੀ ਵੀ ਆਹ ਗੱਲ ਸੀ ਕਿ ਵੀ ਐਕਟਿੰਗ ਦਾ ਮਾਮਲਾ ਸੀ ਤੇ ਵੀ ਐਕਟਿੰਗ ਵਧੀਆ ਨਹੀਂ ਕੀਤੀ ਹੈਗੀ ਮੈਨੇ, ਤਾਂ ਕਰਕੇ ਇਹਨੇ ਮੇਰੇ ਥੱਪੜ ਮਾਰਿਆ। ਤੇ ਕਹਿੰਦਾ ਵੀ ਤੈਨੂੰ ਪੈਸੇ ਪੂਰੇ ਦਿੱਤੇ ਨੇ, ਜਦ ਫਿਰ ਤੂੰ ਭੂਤ ਜਦ ਤੇਰੇ 'ਚ ਆਇਆ, ਉਹ ਐਕਟਿੰਗ ਤੂੰ ਪੂਰੀ ਵਧੀਆ ਕਿਉਂ ਨਹੀਂ ਕੀਤੀ ਹੈਗੀ, ਹਨਾ। ਤੋ ਇਸ ਕਰਕੇ ਫਿਰ ਬਲਜਿੰਦਰ ਬਾਬਾ ਜਿਹੜਾ ਪਾਸਟਰ ਆ, ਉਹਨੂੰ ਫਿਰ ਚੱਕ ਲਿਆ ਪੁਲਿਸ ਵਾਲਿਆਂ ਨੇ। ਹੁਣ ਹੁਣ ਫਿਲਹਾਲ ਉਹ ਰਿਮਾਂਡ ਦੇ ਵਿੱਚ ਆ। ਦੇਖੋ ਹੁਣ ਐਕਟਿੰਗ ਉਹਨੂੰ ਸਿਖਾਉਣਗੇ ਜਾਂ ਪਟੇ ਲਾਉਣਗੇ, ਇਹ ਤਾਂ ਹੁਣ ਪੁਲਿਸ ਦੇ ਉੱਤੇ ਡਿਪੈਂਡ ਕਰਦਾ ਹੈ। ਇਹਨਾਂ ਨੇ ਹੀ ਗੰਦ ਪਾਇਆ ਪਿਆ ਪੰਜਾਬ ਦੇ ਵਿੱਚ। ਵੈਸੇ ਈਸਾਈ ਧਰਮ ਇੰਨਾ ਮਾੜਾ ਨਹੀਂ ਹੈਗਾ ਜਿੰਨਾ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਬਣਾਤਾ ਭੂਤ ਕੱਢ ਕੱਢ ਕੇ। ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ video. Thank you very much.